ਦੋਸਤੋ, ਛੋਟੇ ਪਰਿਵਾਰ ਵਾਸਤੇ ਇੱਕ ਸਿੰਗਲ ਪੋਰਸ਼ਨ ਛੋਟੀ ਜਿਹੀ ਕੋਠੀ ਹੈ ਇਹ ਤੇ ਬਹੁਤ ਸੋਹਣੀ ਹੈ। ਛੋਟੇ ਪਰਿਵਾਰ ਵਾਸਤੇ ਨਾ ਇੱਕ ਮਹਿਲ ਹੈ ਦੋਸਤੋ, ਜਿਸ ਤੇ ਕਿ ਪੈਸੇ ਵੀ ਬਹੁਤ ਘੱਟ ਲੱਗੇ ਨੇ ਤੇ ਸੋਹਣੀ ਵੀ ਬਹੁਤ ਹੈ ਕੋਠੀ।
ਖਾਸ ਕਰਕੇ ਦੋਸਤੋ, ਛੋਟੀ ਫੈਮਿਲੀ ਵਾਲੇ ਤਾਂ ਨਾ ਘੱਟ ਏਰੀਆ ਸੱਤਿਆ ਕਰੋ, ਹਜ਼ਾਰ ਬਾਰਾਂ ਸੌ ਬਹੁਤ ਹੋ ਜਾਂਦਾ। ਜਿੱਥੇ ਕਿ ਹਜ਼ਾਰ ਦੀ ਲੋੜ ਹੁੰਦੀ ਹੈ, ਜਦੋਂ ਦੋ ਹਜ਼ਾਰ ਸੱਤ ਕੇ ਬਹਿ ਜਾਂਦੇ, ਨਾ ਤਾਂ ਉਹ ਰੈਡੀ ਹੋਵੇ, ਸਰਕਾਰੀ ਬਿਲਡਿੰਗ ਵਾਂਗੂ ਫਿਰ ਉਵੇਂ ਹੀ ਪਿਆ ਰਹਿੰਦਾ ਦੋਸਤੋ, ਤੇ ਨਾ ਹੀ ਉੱਥੇ ਸਫਾਈ ਹੋਵੇ। ਬਿਨਾਂ ਸਫਾਈ ਤੋਂ ਕੋਠੀ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਗਾ। ਤੇ ਜਿੰਨਾ ਛੋਟਾ ਘਰ ਹੋਊਗਾ, ਉਸ ਦੇ ਵਿੱਚ ਇੰਟੀਰੀਅਰ ਵਗੈਰਾ ਉਹੀ ਥੋੜ੍ਹਾ ਮਹਿੰਗਾ ਲੱਗ ਜੇ, ਤਾਂ ਉਹੀ ਲਗਜ਼ਰੀ ਘਰ ਬਣ ਜਾਂਦਾ।
ਚ ਇੱਦਾਂ ਦੇ ਭਰਾ ਹੁੰਦੇ ਆ ਜਿਨ੍ਹਾਂ ਕੋਲ ਨਾ ਨਕਸ਼ੇ ਵਗੈਰਾ ਬਣਾਉਣ ਵਾਸਤੇ ਵੀ ਪੈਸੇ ਨਹੀਂ ਹੁੰਦੇ ਹੈਗੇ। ਅਗਲਾ ਸੋਚਦਾ ਯਾਰ ਇੱਕ ਦੋ ਕੋਠੀਆਂ ਦੇਖ ਕੇ ਆਪਾਂ ਇੱਦਾਂ ਹੀ ਬਣਾਵਾਂਗੇ, ਵੀ ਕਾਹਨੂੰ ਵੀਹ ਤੀਹ ਹਜ਼ਾਰ ਨਕਸ਼ੇ ਵਾਲੇ ਨੂੰ ਦੇਣਾ ਬਾਈ ਨੂੰ ਪੰਜਾਹ ਹਜ਼ਾਰ ਰੁਪਈਆ, ਉਹ ਉਹ ਆਪਣੇ ਕਿਸੇ ਕੰਮ 'ਚ ਮਤਲਬ ਵਰਤਿਆ ਜਾਊਗਾ, ਕਿਸੇ ਕੰਮ ਆ ਜਾਊਗਾ ਆਪਣੇ ਉਹੀ ਰੁਪਈਏ। ਇੱਦਾਂ ਦੇ ਹੀ ਭਰਾ ਹੁੰਦੇ ਆ। ਸੋ ਇਸ ਕਰਕੇ ਵੀਡੀਓ ਦੇਖਦੇ ਹੋ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ, ਕਿਉਂਕਿ ਕਈ ਕਈ ਵਿਚਾਰੇ ਛੋਟੇ ਬਜਟ ਵਾਲੇ ਹੁੰਦੇ ਆ ਤਾਂ ਉਹਨਾਂ ਦੇ ਕੰਮ ਆ ਜਾਂਦੀਆਂ ਹੁੰਦੀਆਂ ਇੱਦਾਂ ਦੇ ਵੀਡੀਓ। ਕਈ ਵਾਰ ਕੋਈ ਰੂਮ ਵਗੈਰਾ ਐਡਜਸਟ ਕਰਨਾ ਪੈ ਜਾਂਦਾ ਹੁੰਦਾ, ਇੱਧਰ ਤੋਂ ਇੱਧਰ ਕਰਨਾ ਪੈ ਜਾਂਦਾ ਹੁੰਦਾ, ਸੋ ਨੌਲੇਜ ਹੋ ਜਾਂਦਾ, ਥੋੜ੍ਹਾ ਪਤਾ ਲੱਗ ਜਾਂਦਾ ਹੁੰਦਾ। ਸੋ ਇਹ ਬਾਰਾਂ ਸੌ ਸਕੁਏਅਰ ਫੁੱਟ ਏਰੀਆ ਦੋਸਤੋ, ਤੇ ਇਸ ਤੇ ਹੁਣ ਤੱਕ ਅੱਠ ਲੱਖ ਰੁਪਈਆ ਲੱਗਿਆ ਹੋਇਆ। ਇਹ ਪੋਰਚ ਆ ਫਰੰਟ ਤੇ, ਵੇਖ ਸਕਦੇ ਤੁਸੀਂ ਆਰ ਜੀ ਪੱਥਰ ਲੱਗਿਆ ਇਹਦੇ 'ਚ, ਫਰਸ਼ ਲੱਗਿਆ ਹੋਇਆ ਤੇ ਜੋੜੀਆਂ ਵਗੈਰਾ ਲਗਾਤੀਆਂ ਬਾਈ ਨੇ। ਆ ਵੇਖੋ, ਲੋਬੀ ਖੁੱਲੀ ਹੈ ਦੋਸਤੋ, ਵਧੀਆ ਲਾਈਟ ਪੈਂਦੀ ਹੈਗੀ। ਤੇ ਇੱਧਰ ਕਿਚਨ ਫਸਟ ਤੇ ਅੱਠ ਬਾਏ ਦਸ ਸਕੁਏਅਰ ਫੁੱਟ ਦਾ ਕਿਚਨ ਹੈ ਇਹ। ਆ ਵੇਖੋ, ਕਾਰਨਰ ਵਿੰਡੋ ਲੱਗੀ ਹੋਈ ਹੈ, ਜਿੱਥੇ ਕਿ ਬਹੁਤ ਜ਼ਿਆਦਾ ਰੋਸ਼ਨੀ ਪੈ ਰਹੀ ਹੈ ਫਰੰਟ ਤੋਂ। ਇਹ ਕਿਚਨ ਹੈ ਦੋਸਤੋ। ਇਸ ਦੇ ਵਿੱਚ ਛੱਤ ਵਗੈਰਾ ਦਾ ਕੰਮ ਵੀ ਰਹਿੰਦਾ, ਪੀਓਪੀ ਵਗੈਰਾ ਤੇ ਕਲਰ ਵਗੈਰਾ ਇਹ ਰਹਿੰਦਾ, ਤੇ ਪੱਥਰ ਨਹੀਂ ਲਾਇਆ ਹੋਇਆ ਇਸ ਦੇ ਵਿੱਚ, ਆਰਜੀ ਫਰਸ਼ ਲਾਇਆ ਹੋਇਆ ਤੇ ਅੱਠ ਲੱਖ ਰੁਪਇਆ ਲੱਗਿਆ ਇਸ ਤੇ ਹੁਣ ਤੱਕ, ਭਰਾ ਨੇ ਦੱਸਿਆ ਆਪਾਂ ਨੂੰ, ਘਰ ਵਾਲੇ ਨੇ, ਮਾਲਕ ਨੇ, ਬਾਈ ਨੇ। ਤੇ ਇਹ ਡਰਾਇੰਗ ਰੂਮ ਆ ਗਿਆ ਦੋਸਤੋ, ਰਾਈਟ ਸਾਈਡ ਤੇ ਮੇਨ ਗੇਟ ਦੇ ਇਹ ਡਰਾਇੰਗ ਰੂਮ ਹੈਗਾ। ਆ ਵੇਖ ਸਕਦੇ ਹੋ ਤੁਸੀਂ, ਇਸ ਦੇ ਨਾਲ ਹੀ ਡਰਾਇੰਗ ਰੂਮ ਦੇ ਨਾਲ ਇੱਕ ਵਾਸ਼ਰੂਮ ਅਟੈਚ ਹੈ, ਜੋ ਕਿ ਕਾਮਨ ਵਾਸ਼ਰੂਮ ਆ, ਆਪਾਂ ਸਾਰੇ ਪਰਿਵਾਰ ਵਾਸਤੇ ਹੈ ਇਹ ਵਾਸ਼ਰੂਮ, ਜੋ ਕਿ ਲੋਬੀ ਨਾਲ ਅਟੈਚ ਹੈਗਾ। ਆ ਵੇਖ ਸਕਦੇ ਹੋ ਦੋਸਤੋ, ਤੇ ਕੱਪੜੇ ਵਗੈਰਾ ਵਾਸ਼ ਕਰ ਸਕਦੇ ਆ ਇੱਥੇ ਆਪਾਂ। ਫਰੰਟ ਤੇ ਜਗ੍ਹਾ ਛੱਡੀ ਹੋਈ ਹੈਗੀ ਮੂਰੇ, ਤੇ ਪੌੜੀਆਂ ਦੇ ਨੀਚੇ ਆ ਗਈ ਇਹ ਜਗ੍ਹਾ। ਪਿੱਛੇ ਦੋ ਬੈੱਡਰੂਮ ਨੇਗੇ। ਵਧੀਆ, ਮਤਲਬ ਛੋਟੀ ਜਿਹੀ ਫੈਮਿਲੀ ਵਾਸਤੇ ਵਧੀਆ ਘਰ ਹੈ ਇਹ। ਆ ਇੱਕ ਬੈੱਡਰੂਮ ਜੋ ਕਿ ਬਾਰਾਂ ਬਾਏ ਬਾਰਾਂ ਸਕੁਏਅਰ ਫੁੱਟ ਦਾ, ਪਿੱਛੇ ਇੱਕ ਗੇਟ ਛੱਡਿਆ ਹੋਇਆ ਬਾਈ ਨੇ, ਜੋ ਕਿ ਪਿੱਛੇ ਇਹਨਾਂ ਦਾ ਵਿਹੜਾ ਹੈਗਾ ਬਾਈ ਹੋਰਾਂ ਦਾ। ਇਹ ਬੈੱਡਰੂਮ ਦੇ ਨਾਲ ਇਹਨਾਂ ਦੇ ਨਾਲ ਕੋਈ ਵਾਸ਼ਰੂਮ ਅਟੈਚ ਨਹੀਂ ਕੀਤਾ, ਇੱਕੋ ਹੀ ਕਾਮਨ ਵਾਸ਼ਰੂਮ ਬਣਾਇਆ ਹੋਇਆ ਜੋ ਕਿ ਲੋਬੀ ਨਾਲ ਅਟੈਚ ਹੈ ਦੋਸਤੋ। ਸੋ ਵਧੀਆ, ਮਤਲਬ ਜਾਇਜ਼ ਜਿਹਾ ਏਰੀਆ, ਕੋਈ ਜ਼ਿਆਦਾ ਪੈਸਾ ਨਹੀਂ ਮਤਲਬ ਇਸ 'ਤੇ ਖਰਾਬ ਹੋਣ ਵਾਲਾ। ਅੱਠ ਕੁ ਲੱਖ ਰੁਪਈਆ ਹੀ ਲੱਗਿਆ ਇਸ 'ਤੇ। ਵਧੀਆ ਜਾਇਜ਼ ਜਿਹੇ ਰੇਟ ਦੇ ਵਿੱਚ ਇਹ ਤਿਆਰ ਹੋ ਜੂ ਕੋਠੀ। ਆ ਵੇਖੋ, ਜੋੜੀਆਂ ਵਗੈਰਾ ਲਗਾਈਆਂ ਪਈਆਂ ਨੇ।
ਤੇ ਪੌੜੀਆਂ ਤੇ ਪੱਥਰ ਰਹਿੰਦਾ ਦੋਸਤੋ। ਤੇ ਉੱਪਰ ਸਿਰਫ ਪੌੜੀ ਛੱਤੀ ਹੋਈ ਹੈਗੀ, ਉੱਦਾਂ ਕੋਈ ਹੋਰ ਕੋਈ ਕਮਰਾ ਨਹੀਂ ਹੈਗਾ ਗਾ। ਤੇ ਛੱਤ ਦੇ ਉੱਪਰ ਵੀ ਫਰਸ਼ ਰਹਿੰਦਾ।
ਸੋ ਦੋਸਤੋ, ਜੇਕਰ ਇਸ ਕੋਠੀ ਦੇ ਵਾਏ ਦੀ ਗੱਲ ਕਰੀਏ, ਵਾਇਆ ਕਿੰਨਾ ਹੈ, ਤਾਂ ਇਹ ਛੱਤੀ ਫੁੱਟ ਤਾਂ ਇਸ ਦੀ ਲੰਬਾਈ ਹੈਗੀ ਤੇ ਅਠਾਈ ਫੁੱਟ ਚੌੜਾਈ ਹੈ ਦੋਸਤੋ। ਚੌੜਾਈ ਕੋਠੀ ਦੀ ਅਠਾਈ ਫੁੱਟ ਹੈ ਤੇ ਲੰਬਾਈ ਛੱਤੀ ਫੁੱਟ ਹੈ। ਸੋ ਮਾਖੇ ਪਿੰਡ ਵਿੱਚ ਇਹ ਬਣੀ ਹੋਈ ਹੈ ਦੋਸਤੋ। ਤੇ ਐਲੀਵੇਸ਼ਨ ਵੇਖੋ ਕੋਠੀ ਦਾ, ਬਹੁਤ ਸੋਹਣਾ। ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਕੋਠੀ ਬਣੀ ਹੋਈ ਹੈਗੀ ਘੱਟ ਰੇਟ ਵਿੱਚ। ਧੰਨਵਾਦ ਦੋਸਤੋ।